Audio Jungle. Audio Jungle.
थोड़ा सा वैसे ब्रीफ कर दो ना, क्वेश्चन में जाता है।
ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਅ, ਹੈਗਾ। ਤੇ
ਸਰ, ਇਹਨਾਂ ਨੇ ਮਰਡਰ ਮਰਡਰ ਕਿਉਂ ਕੀਤਾ ਸਰ?
ਇਹ ਰੰਜਿਸ਼ ਕੀ ਸੀ?
ਜੀ, ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ, ਇਹਨਾਂ ਤੋਂ ਪ੍ਰੀਲਿਮਿਨਰੀ ਜਿਹੜੀ ਪੁੱਛਤਾਛ 'ਚ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ, ਜਿਹੜਾ ਦੁਬਈ 'ਚ ਰਹਿੰਦਾ ਹੈਗਾ, ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ। ਤੇ ਇਹਦੀ ਦੋਸਤੀ ਹੈਗੀ ਪਿੰਦਰ ਦੇ ਨਾਲ, ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਮ, ਜਿਹੜਾ ਮੁਦਈ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ, ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ 'ਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਸੁਪਾਰੀ ਸੁਪਾਰੀ ਉਦਾਂ ਹੀ?
ਸੁਪਾਰੀ ਦਿੱਤੀ ਪਿੰਦਰ ਨੇ ਸਰ?
ਨਹੀਂ, ਸੁਪਾਰੀ ਦੇਣ ਦਾ ਕੋਈ ਇਸ ਤਰੀਕੇ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਆ ਇੱਕ ਕੰਸਪਾਇਰਡ ਤਰੀਕੇ ਦਾ ਮਰਡਰ ਹੈਗਾ, ਬਟ ਸੁਪਾਰੀ ਕਿਲਿੰਗ ਦਾ ਕੋਈ ਇਸ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ।
ਸਰ, ਵੈਪਨ ਵਗੈਰਾ ਕਿੰਨੇ ਸੀਗੇ ਤੇ ਕੋਈ ਵਾਰਦਾਤ ਪਹਿਲਾਂ ਵੀ ਇਹਨਾਂ ਨੇ ਕੀਤੀ ਕੋਈ
ਇਨਵੋਲਵਮੈਂਟ ਵੀ ਹੈਗੀ ਸਰ ਵਿੱਚ?
ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ, ਸ਼ਾਰਪ ਐਜ ਵੈਪਨਸ ਵਿੱਚ ਯੂਜ਼ ਕੀਤੇ ਗਏ ਹੈ। ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਅਹ, ਵਿੱਚ ਰਿਕਵਰ ਅਸੀਂ ਕੀਤੀ ਹੈਗੀ। ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ।
ਸਰ, ਜਿਵੇਂ-
ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਅਹ, ਕੋਈ ਰੋਲ ਐਜ ਆਫ now ਕੋਈ ਸਾਹਮਣੇ ਨਹੀਂ ਆਇਆ ਹੈਗਾ।
Reason?
ਅਸੀਂ ਅਸੀਂ ਇਨ ਡੈਪਥ ਜਿਹੜਾ, ਹਾਂ, ਉਹ ਰੀਜਨ ਹੈਗਾ ਦੋਨੋਂ ਮੁਦਈ ਮੁਕੱਦਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪਿਊਟ ਦਾ ਰੀਜਨ ਹੈਗਾ, ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆਹ ਇੱਕ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ, ਤੇ ਹਾਲੇ ਅ, ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ। ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ, ਕੋਰਟ 'ਚ ਪ੍ਰੋਡਿਊਸ ਕੀਤਾ ਜਾਏਗਾ, ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ।
ਸਰ, ਪੁਲਿਸ ਨੇ ਅੜਤਾਲੀ ਘੰਟੇ ਚ ਮੁਕੱਦਮਾ ਸੋਲਵ ਕਰ ਲਿਆ, ਮੁਜਰਮ ਜਿਹੜੇ ਆ ਉਹ ਫੜ ਲਏ। ਹੁਣ ਪਿੰਦਰ ਲਈ ਸਰ ਕੀ ਪਲਾਨ ਕੀਤਾ?
ਦੇਖੋ, ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ, ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ, ਡੈਫੀਨਿਟਲੀ ਇਹਨੂੰ ਨਾਮਜ਼ਦ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ, ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਿਆ ਕੇ ਸਜ਼ਾ ਦਿਲਾਈ ਜਾਵੇ।
ਸਰ, ਇਹਨਾਂ ਦੇ ਪਹਿਲਾਂ ਵੀ
ਕਤਲ ਕੀਤਾ ਜਾਂ ਵੈਸੇ ਉਹਨੂੰ ਡਰਾਉਣ ਧਮਕਾਉਣ ਲਈ ਸਿਰਫ ਉਹਦੇ ਸੱਟਾਂ ਮਾਰੀਆਂ ਸੀਗੀਆਂ ਉਹਨਾਂ ਨੇ?
ਦੇਖੋ, ਜ- ਜਿਸ ਤਰੀਕੇ ਦੇ ਸ਼ਾਰਪ ਐਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ, ਉਸ ਤੋਂ ਆਹ ਗੱਲ ਤੋਂ ਸਾਫ਼ ਸੀਗੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ, ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ। ਮਤਲਬ ਹਮਲਾ ਇਹਨਾਂ ਨੇ ਕਾਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਉਹ ਨਹੀਂ ਜਾਣਾ ਕੋਈ ਡਿਸਕ੍ਰਿਸ਼ਨ ਨਹੀਂ ਹੋ ਸਕਦਾ। ਬਟ ਹਾਂ, ਆਹ ਚੀਜ਼ ਸਾਹਮਣੇ ਆਈ ਹੈਗੀ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ। ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ, because of being in front, ਉਹ ਉਹਦੀ ਉਹਦਾ ਨੁਕਸਾਨ ਹੋਇਆ ਹੈਗਾ ਤੇ ਔਰ ਬਾਕੀ ਫਰਦਰ ਇਨਵੈਸਟੀਗੇਸ਼ਨ।
ਮੇਨ ਰੰਜਿਸ਼ ਉਹਦੇ ਨਾਲ ਹੀ ਸੀਗੀ ਜਿਹੜਾ?
ਹਾਂਜੀ, ਹਾਂਜੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੈਗੇ ਜੀ?
ਹਾਂਜੀ, ਜਿਹੜਾ ਇੱਕ ਅਮਨਦੀਪ ਇਲੀਆਸ ਫੌਜੀ ਹੈਗਾ, ਉਹਦੇ ਤੇ ਦੋ ਐਫ ਆਈ ਆਰ ਪਹਿਲਾਂ ਤੋਂ ਦਰਜ ਹੈਗੇ, ਤਿੰਨ ਸੌ ਛੱਤੀ ਦੇ, ਇੱਕ ਪੁਲਿਸ ਸਟੇਸ਼ਨ ਗੜਦੀਵਾਲ 'ਚ, ਇੱਕ ਪੁਲਿਸ ਸਟੇਸ਼ਨ ਦਸੂਹਾ 'ਚ।
ਕਾਰੋਬਾਰ ਸਰ ਇਹਨਾਂ ਦਾ ਕਿਆ ਹੈ?
ਅਮਨਦੀਪ ਕਿੱਥੇ ਰਹਿਣ ਵਾਲਾ ਸਰ?
ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ
ਡਫਰ ਪਿੰਡ ਦਾ।
ਡਫਰ ਪਿੰਡ ਦਾ ਹੈਗਾ।
ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲੋਂ ਜੀ?
ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ ਹੀ। ਦਾਤ।
ਕਾਰੋਬਾਰ ਸਰ ਇਹਨਾਂ ਦਾ ਕੀ ਹੈ ਕਾਤਲਾਂ ਦਾ, ਜਿਹੜੇ ਕੰਮ ਕਰ ਕਿਆ ਕਰਦੇ ਨੇ?
ਤੇ ਫੌਜੀ ਹੈ?
ਇੱਕ ਤੋਂ ਰਿਟਾਇਰਡ ਫੌਜੀ ਹੈ, ਨਹੀਂ, ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ, ਤੇ ਇਸ ਤੋਂ ਇਲਾਵਾ ਦੋ ਆ, ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ, ਬਾਹਰ ਗਿਆ ਵਾ ਸੀਗਾ ਆਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ, ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਹੈਗਾ।
ਸਰ, ਜਿਹੜਾ ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਹੈ ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਆ, ਉਹ ਲਵ ਟ੍ਰਾਇੰਗਲ ਹੈ ਜਾਂ ਵੈਸੇ ਹੀ ਕੋਈ ਰਿਲੇਟਿਵ ਦੇ ਵਿੱਚ ਹੈ?
ਦੇਖੋ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪਿਊਟ ਕਿਸੇ ਜਿਹੜਾ ਅ, ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਅ, ਕੋਈ ਲੜਕੀ ਨੂੰ ਲੈ ਕੇ ਡਿਸਪਿਊਟ ਸੀਗਾ। ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਤੋਂ ਹੀ ਅਸੀਂ ਦੱਸਾਂਗੇ।
ਜਿੱਦਾਂ- ਜਿੱਦਾਂ ਤੁਸੀਂ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਆ, ਤਾਂ ਕੀ ਛੁੱਟੀ ਵਗੈਰਾ ਤੇ ਆਇਆ ਸੀ?
ਹਾਂਜੀ ਹਾਂਜੀ।
ਅੱਛਾ।
ਠੀਕ।